ਵਾਰਡ ਨੰਬਰ 4 ਵਿਖੇ ਸ਼੍ਰੀ ਰਾਮ ਕਲੋਨੀ ਵਿੱਚ ਰਹਿਣ ਵਾਲੇ ਇੱਕ ਆਦਮੀ, ਜਿਸ ਦਾ ਨਾਂ ਯੋਗੇਸ਼ ਮਹਿਰਾ ਹੈ, ਉਸ ਵੱਲੋਂ ਗੈਰ ਕਾਨੂੰਨੀ ਢੰਗ ਦੇ ਨਾਲ ਸਰਕਾਰੀ ਨਾਲੇ ਉੱਤੇ ਘਰ ਦਾ ਨਿਰਮਾਣ ਕਰਨ ਤੇ ਮੁਹੱਲਾ ਵਾਸੀਆਂ ਵੱਲੋਂ ਜੰਮ ਕੇ ਵਿਰੋਧ ਕੀਤਾ ਗਿਆ ਹੈ। ਮੁਹੱਲਾ ਵਾਸੀਆਂ ਨੇ ਕਿਹਾ ਕਿ ਇੱਥੇ ਵਗਣ ਵਾਲੇ ਸਰਕਾਰੀ ਨਾਲੇ ਨੂੰ ਵਾਰਡ ਪਾਰਸ਼ਦ ਨੇ ਬੰਦ ਕਰਵਾ ਕੇ ਚੌੜੀ ਤੇ ਖੁੱਲ੍ਹੀ ਸੜਕ ਦਾ ਨਿਰਮਾਣ ਕਰਵਾਇਆ ਸੀ, ਤਾਂ ਜੋ ਸਾਲਾਂ ਤੋਂ ਜੰਮੀ ਹੋਈ ਗੰਦਗੀ ਨੂੰ ਇੱਥੋਂ ਹਟਾਇਆ ਜਾ ਸਕੇ। ਪਰ ਅੱਜ ਯੋਗੇਸ਼ ਮਹਿਰਾ ਵੱਲੋਂ ਇੱਥੇ ਨਿਰਮਾਣ ਦਾ ਕੰਮ ਵੀ ਕਰਵਾਇਆ ਗਿਆ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਉਸਦੇ ਘਰ ਦੀਆਂ ਛੱਤਾਂ ਦਾ ਵਧਾਅ ਵੀ ਬਹੁਤ ਜ਼ਿਆਦਾ ਹੈ, ਜਿਹੜਾ ਕਿ ਗੈਰ ਕਾਨੂੰਨੀ ਹੈ। ਇਸ ਦੀ ਸ਼ਿਕਾਇਤ ਉਹਨਾਂ ਵੱਲੋਂ ਨਗਰ ਨਿਗਮ ਨੂੰ ਵੀ ਕੀਤੀ ਹੈ ਤੇ ਜੇ ਨਗਰ ਨਿਗਮ ਦੇ ਅਧਿਕਾਰੀਆਂ ਨੇ ਇਸ ਕੰਮ ਨੂੰ ਗੰਭੀਰਤਾ ਨਾਲ ਨਹੀਂ ਲਿਆ ਤੇ ਉਹ ਆਲਾ ਕਮਾਨ ਤੱਕ ਵੀ ਜਾਣਗੇ। ਇਸ ਸਬੰਧ ਬਾਰੇ ਜਦੋਂ ਵਾਰਡ ਪਾਰਸ਼ਦ ਗੌਰਵ ਵਡੈਰਾ ਨਾਲ ਗੱਲ ਕੀਤੀ ਤੇ ਉਹਨਾਂ ਨੇ ਕਿਹਾ ਕਿ ਵਾਰਡ ਵਾਸੀਆਂ ਵੱਲੋਂ ਇਹ ਮਾਮਲਾ ਉਹਨਾਂ ਦੇ ਧਿਆਨ 'ਚ ਲਿਆਂਦਾ ਗਿਆ ਹੈ। ਮੈਂ ਵੀ ਨਗਰ ਨਿਗਮ ਦੇ ਅਧਿਕਾਰੀਆਂ ਨੂੰ ਗੁਜ਼ਾਰਿਸ਼ ਕਰਦਾ ਹਾਂ ਕਿ ਉਹ ਨਿਰਪੱਖ ਹੋ ਕੇ ਇਸ ਦੀ ਜਾਂਚ ਕਰਨ। ਦੂਸਰੇ ਪਾਸੇ ਯੋਗੇਸ਼ ਮਹਿਰਾ ਦਾ ਕਹਿਣਾ ਹੈ ਕਿ ਉਸ ਕੋਲ ਘਰ ਦਾ ਨਕਸ਼ਾ ਵੀ ਹੈ ਤੇ ਪੂਰੇ ਕਾਗਜ਼ਾਤ ਵੀ ਹੈ। ਉਹਨਾਂ ਨੇ ਕਿਸੇ ਵੀ ਤਰ੍ਹਾਂ ਦਾ ਕੋਈ ਗੈਰ ਕਾਨੂੰਨੀ ਕੰਮ ਨਹੀਂ ਕੀਤਾ ਹੈ, ਪਰ ਫਿਰ ਵੀ ਜੋ ਵੀ ਅਧਿਕਾਰੀ ਇੱਥੇ ਜਾਂਚ ਵਾਸਤੇ ਆਉਣਗੇ, ਉਹ ਉਹਨਾਂ ਨੂੰ ਪੂਰਾ ਪੂਰਾ ਸਹਿਯੋਗ ਦੇਣਗੇ।
ਤੇ ਕਿਹੜੀ ਜਗ੍ਹਾ ਤੇ ਖੜੇ ਆਪਾਂ?
ਮੇਰਾ ਨਾਮ ਵਿਕਰਾਂਤ ਆਨੰਦ ਆ ਜੀ, ਇਹ ਵਡੈਰਿਆਂ ਮਹੱਲੇ ਦੇ ਅਸੀਂ ਖਲੋਤੇ ਦੇ ਹਾਂ ਜੀ।
ਕੀ ਮਸਲਾ ਭਾਜੀ ਇੱਥੇ?
ਭਾਜੀ, ਮਸਲਾ ਇਹ ਹੈਗਾ ਕਿ ਇਹ ਇੱਕ ਪਿੱਛੇ ਜੋਗੇਸ਼ ਨਾਂ ਦਾ ਮੁੰਡਾ ਹੈਗਾ, ਇਹਨੇ ਨਾਲੇ ਦੀ ਜਿਹੜੀ ਸਰਕਾਰੀ ਜਗ੍ਹਾ ਹੈਗੀ ਆ, ਸਾਰੀ ਨਾਲੇ ਦੀ ਜਗ੍ਹਾ ਮੱਲ ਲਈ ਹੈ। ਇਹਦੇ ਨਾਲ ਸਾਡਾ ਮਹੱਲਾ ਪਰੇਸ਼ਾਨ ਹੈ, ਕਿਉਂਕਿ ਦੇਖੋ ਤੁਸੀਂ ਇੱਧਰ ਗਲੀ ਕਿੰਨੀ ਵੱਡੀ ਹੈ, ਉਧਰੋਂ ਦੀ ਗਲੀ ਮੱਲ ਕੇ ਉਹਨੇ ਸਾਰੀ ਗਲੀ ਨੂੰ ਛੋਟਾ ਕਰ ਦਿੱਤਾ ਗਿਆ ਜੀ। ਉਹ ਸਾਰੇ ਮਹੱਲੇ ਨੂੰ ਤੰਗ ਕਰ ਰਿਹਾ, ਪ੍ਰੈਸ਼ਰਾਈਜ਼ ਕਰ ਰਿਹਾ ਕਿ ਮੈਂ ਆਊਂ ਕਰ ਦਾਂਗਾ, ਆਊਂ ਕਰ ਦਾਂਗਾ, ਆਊਂ ਕਰ ਦਾਂਗਾ, ਜਿੱਥੇ ਤੁਹਾਡਾ ਜ਼ੋਰ ਲੱਗਦਾ ਤੁਸੀਂ ਜ਼ੋਰ ਲਗਾ ਕੇ ਦੇਖ ਲਓ, ਮੈਂ ਮਕਾਨ ਨਹੀਂ ਮੇਰਾ ਨਹੀਂ ਹਿੱਲੇਗਾ, ਜਦ ਕਿ ਇਹ ਨਾਲੇ ਦੀ ਜਗ੍ਹਾ ਦੇ ਉੱਤੇ ਮਕਾਨ ਬਣਿਆ ਗਿਆ ਜੀ।
ਤੁਸੀਂ ਇਹਦੀ ਸ਼ਿਕਾਇਤ ਕਿਤੇ ਕੀਤੀ ਹੈ?
ਹਾਂਜੀ, ਅਸੀਂ ਕੀਤੀ ਹੈ ਜੀ। ਅਸੀਂ ਡੀਸੀ ਤੋਂ ਆਫਿਸ 'ਚ ਵੀ ਇਹਨਾਂ ਦੀ ਦਿੱਤੀ ਹੈ, ਕਮੇਟੀ ਘਰ 'ਚ ਵੀ ਇਹਨਾਂ ਦੀ ਐਪਲੀਕੇਸ਼ਨਾਂ ਦਿੱਤੀਆਂ ਹੈਗੀਆਂ ਜੀ ਕਮੇਟੀ ਘਰ ਵਾਲਿਆਂ ਨੂੰ ਜੀ।
ਕਿੰਨੇ ਚਿਰ ਤੋਂ ਜਿਹੜਾ ਕਬਜ਼ਾ ਕੀਤਾ ਹੋਇਆ ਨੇ?
ਇਹ ਜੀ ਘੱਟੋ ਘੱਟ ਇਹਨਾਂ ਨੇ ਜਿਹੜਾ ਇਹ ਹੁਣ ਮਕਾਨ ਬਣਿਆ ਉੱਪਰ ਤੁਸੀਂ ਦੇਖ ਰਹੇ ਹੈਗੇ ਹੋ, ਇਹ ਨਵਾਂ ਮਕਾਨ ਬਣਿਆ, 5-5 ਫੁੱਟ ਬਾਹਰ ਵਧਾ ਦਿੱਤਾ ਗਿਆ ਹੈ, ਜਿਹਦੇ 'ਚ ਮਹੱਲੇ ਵਾਲਿਆਂ ਨੂੰ ਸਾਰਿਆਂ ਨੂੰ ਪਰੇਸ਼ਾਨੀ ਹੈਗੀ ਹੈ। ਠੀਕ ਹੈ ਜੀ, ਉੱਤੋਂ ਸਾਡੀ ਗਲੀ ਛੋਟੀ ਹੋ ਗਈ ਹੈ, ਜਿਹੜੀ 20 ਫੁੱਟ ਦੀ ਗਲੀ ਲੋਕਾਂ ਲਈ ਗਵਰਨਮੈਂਟ ਨੇ ਸਹੂਲਤ ਲਈ ਬਣਾਈ ਹੈ, ਉਹ ਗਲੀ ਨੂੰ ਛੋਟਾ ਕਰ ਦਿੱਤਾ ਦੇਖੋ ਮਕਾਨ ਖੜਾ ਕਰਕੇ।
ਕੀ ਕਾਰਵਾਈ ਦੀ ਮੰਗ ਕਰਦੇ ਹੋ?
ਅਸੀਂ ਇਹੀ ਕਾਰਵਾਈ ਦੀ ਮੰਗ ਕਰਨੇ ਆ ਕਿ ਜੋ ਵੀ ਇਹਦੀ ਬਣਦੀ ਕਾਰਵਾਈ ਹੈਗੀ ਆ, ਉਹ ਕਾਰਵਾਈ ਕੀਤੀ ਜਾਵੇ ਜੀ।
ਨਾ ਆਪਣਾ?
ਮੇਰਾ ਨਾਮ ਯੂਡੀ ਪ੍ਰਾਸ਼ਰ ਹੈ ਜੀ।
ਜੀ ਪ੍ਰੋਫੈਸਰ ਜੀ, ਇੱਥੇ ਜਿਹੜੀ ਕੀ ਸਮੱਸਿਆ ਪੇਸ਼ ਆ ਰਹੀ ਮੁਹੱਲਾ ਨਿਵਾਸੀਆਂ ਨੂੰ?
ਸਮੱਸਿਆ ਇੱਥੇ ਸਭ ਤੋਂ ਵੱਡੀ ਪੇਸ਼ ਇਹ ਆ ਰਹੀ ਹੈ ਜੀ ਕਿ ਬਈ ਇਹ ਇੱਕ ਬੰਦਾ ਹੈਗਾ ਸਾਡੇ ਮੁਹੱਲੇ 'ਚ ਜਿਹੜਾ ਕੁਝ ਸਾਲਾਂ ਤੋਂ ਇੱਥੇ ਰਹਿ ਰਿਹਾ। ਸਾਨੂੰ ਤਾਂ ਇਹ ਲੱਗਦਾ ਸੀਗਾ ਕਿ ਠੀਕ ਹੈ ਯਾਰ, ਬੰਦਾ ਰਹਿ ਰਿਹਾ, ਵਧੀਆ ਬੰਦਾ ਹੈਗਾ, ਪਰ ਗੱਲ ਇਹ ਹੈ ਕਿ ਵਧੀਆ ਵਧੀਆ ਕੁਝ ਨਹੀਂ ਹੈਗਾ। ਉਹ ਕਈ ਵਾਰੀ ਗਾਲੀ ਗਲੋਚ ਵੀ ਕਰਦਾ, ਕਈ ਕੁਝ ਕਰਦਾ, ਪੁੱਠੀ ਸਿੱਧੀਆਂ ਕੰਪਲੇਂਟਾਂ ਕਰੀ ਜਾਂਦਾ ਲੋਕਾਂ ਦੀਆਂ ਔਰ ਲੋਕਾਂ ਨੂੰ ਤੰਗ ਕਰਦਾ। ਹੁਣ ਇਹ ਦੇਖੋ, ਇਹਨੇ ਮਕਾਨ ਵਧਾ ਵਧੂ ਕੇ ਆਪਣੇ ਵਧਾ ਵੀ ਵਧਾ ਲਏ ਹੈ। ਪਹਿਲੇ ਵੀ ਇਹਨੇ ਕਬਜ਼ਾ ਕੀਤਾ ਗਵਰਨਮੈਂਟ ਦੀ ਜਗ੍ਹਾ ਦੇ ਉੱਤੇ। ਇਹੋ ਜਿਹੀ ਪਰੇਸ਼ਾਨੀ ਹੈ।
ਗਲੀ ਜਿਹੜੀ ਤੁਸੀਂ ਦੱਸ ਰਹੇ ਹੋ, ਨਾਲਾ ਦੱਸ ਰਹੇ ਹੋ, ਇਹ ਕਿੰਨੇ ਫੁੱਟ ਹੈਗਾ ਤੇ ਇਹਦੇ ਵੱਲੋਂ
ਨਾਲਾ ਜਿਹੜਾ ਹੁੰਦਾ ਨਾ ਜੀ, ਜਿਹੜਾ ਕਰਮ ਉਹਦੇ ਚ ਹੁੰਦਾ ਹੈ, 4.5 ਕਰਮ ਦਾ ਨਾਲਾ ਹੁੰਦਾ 22 ਫੁੱਟ ਦਾ, ਤੇ 22 ਫੁੱਟ ਦਾ ਨਾਲਾ ਹੁੰਦਾ, ਜਿੱਥੋਂ ਅਸੀਂ ਦੀਵਾਰ ਤੋਂ ਗਿਣਾਂਗੇ ਅਗਰ 22 ਫੁੱਟ, ਤੇ 22 ਫੁੱਟ ਤੇ ਨਾਲਾ ਹੈ ਹੀ ਨਹੀਂ ਇੱਥੇ। ਉਹ ਤੇ 2 ਫੁੱਟ 5 ਫੁੱਟ ਵੀ ਨਹੀਂ ਰਹਿ ਜਾਂਦਾ ਉਹਦੇ ਚ, ਉਹਦੇ ਘਰ ਦੇ ਨਾਲ ਤੇ। ਬਾਕੀ ਤਾਂ ਕਿੱਥੇ ਹੈ?
ਮੁਹੱਲੇ ਵਾਲਿਆਂ ਵੱਲੋਂ ਕੋਈ ਸ਼ਿਕਾਇਤ ਕਿਤੇ ਕੀਤੀ ਗਈ ਹੈ?
ਇਹੀ ਸ਼ਿਕਾਇਤ ਦੇਖੋ ਜੀ, ਅਸੀਂ ਕਰ ਚੁੱਕੇ ਹਾਂ ਆਲਰੇਡੀ, ਕਮਿਸ਼ਨਰ ਨੂੰ ਵੀ ਕਰ ਚੁੱਕੇ ਹਾਂ ਤੇ ਡੀਸੀ ਨੂੰ ਵੀ ਕਰ ਚੁੱਕੇ ਹਾਂ। ਬਾਕੀ ਦੇਖਦੇ ਹਾਂ, ਹੁਣ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਬਈ ਚੀਫ ਮਿਨਿਸਟਰ ਦੇ ਪੋਰਟਲ ਤੇ ਵੀ ਪਾ ਦਈਏ। ਅੱਜ ਪਾ ਦਿਆਂਗੇ ਕੰਪਲੇਂਟ ਉਹੀ ਹੋਈ।
ਕੀ ਕਾਰਵਾਈ ਕੀ ਚਾਹੁੰਦੇ ਤੁਸੀਂ?
ਅਸੀਂ ਚਾਹੁੰਦੇ ਜੋ ਬਣਦੀ ਕਾਰਵਾਈ ਹੋਏ ਉਹ ਕਰਨ।
ਕੀ ਹੈ ਪੂਰਾ ਮਸਲਾ ਤੇ ਕੀ ਹੈ ਇਸ ਗੱਲ 'ਚ ਕਿੰਨੀ ਸੱਚਾਈ?
ਮੈਨੂੰ ਵੀ ਲੋਕ ਮਿਲੇ ਸੀ, ਸ਼੍ਰੀ ਰਾਮ ਕਲੋਨੀ ਦਾ ਇਹ ਵਾਕਿਆ ਹੈ ਔਰ ਸਾਰੇ ਲੋਕ ਇਕੱਠੇ ਹੋ ਕੇ ਆਏ ਸੀਗੇ। ਮੈਂ ਪ੍ਰਸ਼ਾਸਨ ਅੱਗੇ, ਖਾਸ ਤੌਰ ਤੇ ਮਿਊਨਿਸਪਲ ਕਾਰਪੋਰੇਸ਼ਨ ਦੇ ਅਫਸਰਾਂ ਨੂੰ ਰਿਕੁਐਸਟ ਕਰਾਂਗਾ ਕਿ ਜੋ ਵੀ ਇਹ ਮਸਲਾ ਹੈਗਾ, ਇਹਦੀ ਜਾਂਚ ਕੀਤੀ ਜਾਵੇ ਔਰ ਜਿਸ ਤਰ੍ਹਾਂ ਦਾ ਵੀ ਜੇ ਉਹਨੇ ਇਨਕਰੋਚਮੈਂਟ ਕੀਤੀ ਹੈ ਤੇ ਉਸ ਦੇ ਉੱਪਰ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੈ, ਉਹ ਜ਼ਰੂਰ ਕੀਤੀ ਜਾਵੇ, ਸੋ that ਕਿ ਬਾਕੀ ਲੋਕਾਂ ਨੂੰ ਵੀ ਇਸ ਗੱਲ ਦਾ ਅਹਿਸਾਸ ਹੋਏ ਕਿ ਨਜਾਇਜ਼ ਨਾਲੇ ਦੇ ਉੱਪਰ ਕਬਜ਼ਾ ਕਰਨਾ ਇੱਕ ਕਾਨੂੰਨੀ ਤੌਰ ਤੇ ਜੁਰਮ ਹੈ।
Hi, my friend, what are you doing these days?
These days I am quite worried about my future.
But why?
Because in our city, there's no college I am feeling is perfect on placement point of view. What should I do?
There's nothing to worry about. Join A&M Group of Institute,
which is approved by AICTE, New Delhi, and affiliated to IKG, Punjab Technical University, Kapurthala. They also arrange regular industrial visits, job fairs and campus drives so that students learn work ethics way before they start working in national and international companies. And they also offer state-of-the-art library and all required labs.
That's okay, but what about the cultural activities? I'm a person who got the talent and I always crave for the opportunity to showcase my talent.
No worries, my friend. They are always keen to organize such functions.
Okay, bye.
Where are you going?
A&M Group of Institute.
A&M Group of Institutes, an institution with a track record of placements. A&M Group of Institutes near A&M's Gems Cambridge International School, opposite Canada Palace, Dalhousie, Jalandhar Bypass Road, Pathankot.